ਬੇਨਤੀ ਹੈ ਭਾਈ, ਮੈਂ ਅਰਦਾਸ ਬੇਨਤੀ ਹੋ ਗਈ, ਸਾਰੇ ਸੰਗਤ ਸਾਵਧਾਨ ਹੋ ਜਾਓ, ਫਿਰ ਆਪਾਂ ਅਗਲੇ ਪ੍ਰੋਗਰਾਮ ਦੀ ਚੱਲੇ। ਆਓ।
ਸਤਿ ਸ੍ਰੀ ਅਕਾਲ।
ਵਾਹਿਗੁਰੂ ਜੀ ਕਾ ਖਾਲਸਾ। ਸਾਰਿਆਂ ਨੂੰ ਬੇਨਤੀ ਹੈ ਭਾਈ, ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਸੱਚੇ ਪਾਤਸ਼ਾਹ ਦੀ ਮਹਿਮਾ ਸਾਰੇ ਦੀ ਰਚਨਾ ਤੇ ਹੋਣੀ ਚਾਹੀਦੀ ਹੈ। ਹਰ ਇੱਕ ਬੱਚਾ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਸੱਚੇ ਪਾਤਸ਼ਾਹ ਦੀ ਮਹਿਮਾ ਗਾਓ, ਸਾਰੇ ਪਿਆਰ ਨਾਲ ਬੱਚੇ ਜੀ। ਸਤਿਗੁਰ ਮੇਰਾ ਬਾਜਾਂ ਵਾਲਾ, ਸਤਿਗੁਰ ਮੇਰਾ ਬਾਜਾਂ ਵਾਲਾ, ਸਤਿਗੁਰ ਮੇਰਾ ਬਾਜਾਂ ਵਾਲਾ, ਸਤਿਗੁਰ ਮੇਰਾ ਬਾਜਾਂ ਵਾਲਾ। ਸਤਿਗੁਰ ਮੇਰਾ ਬਾਜਾਂ ਵਾਲਾ, ਸਤਿਗੁਰ ਮੇਰਾ ਬਾਜਾਂ ਵਾਲਾ, ਸਤਿਗੁਰ ਮੇਰਾ ਬਾਜਾਂ ਵਾਲਾ, ਸਤਿਗੁਰ ਮੇਰਾ ਬਾਜਾਂ ਵਾਲਾ। ਆਪੇ ਗੁਰ ਤੇਰਾ ਜੀ, ਸਤਿਗੁਰ ਮੇਰਾ ਬਾਜਾਂ ਵਾਲਾ, ਆਪੇ ਗੁਰ ਤੇਰਾ ਜੀ, ਸਤਿਗੁਰ ਮੇਰਾ ਬਾਜਾਂ ਵਾਲਾ, ਆਪੇ ਗੁਰ ਤੇਰਾ ਜੀ, ਸਤਿਗੁਰ ਮੇਰਾ ਬਾਜਾਂ ਵਾਲਾ, ਆਪੇ ਗੁਰ ਤੇਰਾ ਜੀ, ਸਤਿਗੁਰ ਮੇਰਾ ਬਾਜਾਂ ਵਾਲਾ। ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਸੱਚੇ ਪਾਤਸ਼ਾਹ ਦੀ ਮਹਿਮਾ, ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਸੱਚੇ ਪਾਤਸ਼ਾਹ ਦੀ ਵਡਿਆਈ ਹਰ ਇੱਕ ਦੇ ਬੱਚਿਆਂ ਤੇ ਹੋਣੀ ਚਾਹੀਦੀ ਹੈ। ਆਇਆ ਸਫਰ ਤਾਂ ਹੋਏਗਾ, ਚੱਲਿਆ ਸਫਰ ਤਾਂ ਹੋਏਗਾ ਤੇ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਸੱਚੇ ਪਾਤਸ਼ਾਹ ਦੀ ਮਹਿਮਾ ਨੂੰ ਗਾਵਾਂਗੇ। ਆਓ ਸਭ ਨੂੰ ਬੇਨਤੀ ਹੈ, ਪਿਆਰ ਸਤਿਕਾਰ ਨਾਲ ਧੰਨ ਗੁਰੂ ਗੋਬਿੰਦ ਸਿੰਘ
ਬਹੁਤ ਸੰਗਤ ਆ। ਇਹ ਆਪਣੇ ਲੰਘਿਆ ਸੀਗਾ ਜੀ ਨਗਰ ਕੀਰਤਨ, ਮਹਿਮੇ ਸਰਕਾਰੀ ਤੋਂ ਆਇਆ ਸੀਗਾ, ਆਪਣੇ ਪਿੰਡ ਵਿੱਚ ਦੀ ਲੰਘਿਆ। ਤੇ ਸਹਿਜ ਨੂੰ ਛੁੱਟੀ ਸੀ, ਸਹਿਜ ਤੇ ਉਹ ਡੈਡੀ ਗੁਰਦੁਆਰੇ ਗਏ ਹੋਏ ਆ ਤੇ ਆਪਾਂ ਫਿਰ ਦੁਕਾਨ ਤੇ ਸੀਗੇ, ਉਹ ਨਹੀਂ ਗਏ ਗੇ। ਤੇ ਆਪਣੇ ਗੁਰਦੁਆਰਾ ਸਾਹਿਬ ਵਿਖੇ ਅੱਜ ਲੰਗਰ ਦੀ ਸੇਵਾ ਕੀਤੀ ਸੀ ਸੰਗਤ ਵਾਸਤੇ ਆਪਣੇ ਪਿੰਡ ਵਾਲਿਆਂ ਨੇ। ਚਲੋ ਜੀ, ਜਿੰਨੀ ਕੁ ਸੇਵਾ ਜੋਗੇ ਆਪਾਂ ਹੁੰਨੇ ਆ, ਕਰਨਾ ਚਾਹੀਦਾ ਜ਼ਰੂਰ ਜੀ। ਚਲੋ ਫਿਰ ਆਪਾਂ ਤੁਹਾਨੂੰ ਮਿਲਾਂਗੇ ਥੋੜ੍ਹੇ ਚਿਰ 'ਚ।
ਹਾਂ। ਚਾਨਣ ਵਾਲਾ ਕੰਮ ਕੰਮ ਜਿਆਦਾ ਬਣਾ ਲਾ ਧੁੱਪ ਵਾਲੀ ਇੱਥੇ।
ਸੋ ਸਾਰੀ ਸੰਗਤ ਨੂੰ ਬੇਨਤੀ ਹੈ ਭਾਈ, ਗੁਰਦੁਆਰਾ ਸਾਹਿਬ ਦੀ ਪ੍ਰਬੰਧਕ ਕਮੇਟੀ ਵੱਲੋਂ, ਸਮੂਹ ਮੈਨੇਜਮੈਂਟ ਵੱਲੋਂ ਜੋ ਵੀ ਸਮਾਨ ਜਲ ਪਾਣੀ ਦਾ ਕੀਤਾ ਗਿਆ ਹੈ, ਸਾਰੀ ਸੰਗਤ ਨੂੰ ਬੇਨਤੀ ਹੈ, ਪਿਆਰ ਸਤਿਕਾਰ ਦੇ ਨਾਲ ਜਲ ਪਾਣੀ ਛਕੋ ਭਾਈ।
ਆ ਗੂਗਲ ਨਾਲ ਲਾ ਦਿਓ ਕਿਤੇ।
ਉਪਰੰਤ ਫਿਰ ਆਪਾਂ ਇਸ ਨੂੰ ਚਾਨਣੇ ਮਾਰਾਂਗੇ। ਅਗਲੇ ਪੜਾਅ ਵੱਲ ਚੱਲਾਂਗੇ। ਬੇਨਤੀ ਹੈ ਸੰਗਤ ਨੂੰ ਤੇ ਇੱਥੇ ਭਾਈ ਸੰਗਤ ਵਾਸਤੇ ਪ੍ਰਸ਼ਾਦਾ ਪਾਣੀ ਦਾ ਲੰਗਰ ਅਜੇ ਤਿਆਰ ਕੀਤਾ ਹੈ। ਪ੍ਰਸ਼ਾਦੇ ਦਾ ਲੰਗਰ ਸੇਵਾਦਾਰਾਂ ਨੇ ਤਿਆਰ ਕੀਤਾ ਹੈ। ਸਭ ਨੂੰ ਬੇਨਤੀ ਹੈ, ਟਰਾਲੀਆਂ ਦੇ ਥੱਲੇ ਉਤਰੋ।